ਆਊਗਾ ਦਾਣਾ ਪਾਣੀ ਇਹਨਾਂ ਦੇ ਮੂੰਹ 'ਚ ਪਾਊਗਾ ਤੇ ਸੀਸਾਂ ਹੀ ਨਿਕਲਣੀਆਂ, ਸੀਸਾਂ ਕਦੀ ਖਾਲੀ ਨਹੀਂ ਜਾਂਦੀਆਂ।
ਤਾਂ ਨਾ ਇਹਨਾਂ ਦਾ ਬੇਟਾ ਵਾ ਬਾਹਰ ਤੇ ਉਹ ਠੀਕ ਨਹੀਂ ਆ, ਉਹਦੀ ਅਰਦਾਸ ਕਰੋ ਗੁਰੂ ਅੱਗੇ ਕਿ ਰੱਬ ਉਹਨੂੰ ਤੰਦਰੁਸਤੀ ਦੇਵੇ।
ਅਰਦਾਸ ਤਿਨੇ ਤਾਪ ਨਿਵਾਰਨ ਹਾਰਾ, ਦੁਖ ਸੰਤਾ ਸੁਖ ਰਾਸ, ਤਾ ਕੋ ਬਿਘਨ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇਰੇ ਅੰਦਰ ਅੰਦਰ ਇੱਥੇ ਨੇ ਲੈ ਜਾ ਅੰਦਰ।
ਧੰਨ ਗੁਰੂ ਜੀ। ਮੇਰੇ ਲਈ ਹੈ, ਮੇਰੀ ਹੈ। ਵਾਹਿਗੁਰੂ ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ। ਉਧਰ ਹੀ ਤੁਸੀਂ ਆਏ ਸੀਗੇ, ਉਧਰ ਹੀ ਬਹੁਤ ਸੇਵਾ ਕਰਕੇ ਗਏ।
ਬਾਕੀ ਅਰਦਾਸ ਕਰੋ ਸਾਡੇ ਮੁੰਡਾ ਬਾਹਰ, ਉਹ ਢਿੱਲਾ ਥੋੜਾ ਜਿਹਾ ਹੈਗਾ, ਉਹਨੂੰ ਖੰਘ ਖੁੰਘ ਜਿਹੀ ਹੋਈ ਹੈ।
ਮੈਂ ਚਾਹ ਛਕੋ ਪਹਿਲਾਂ।
ਮਹਾਰਾਜ ਕੋਲੇ ਅਰਦਾਸ ਕਰੋ ਵੀ ਠੀਕ ਹੋਵੇ।
ਕੋਈ ਨਹੀਂ ਬਾਬਾ ਜੀ, ਹੋ ਜਾਣਾ ਠੀਕ ਹੋ ਜਾਣਾ। ਕੀ ਨਾਂ ਕੀ ਵੀਰ ਦਾ? ਭਿੰਦਰ ਸਿੰਘ। ਭਿੰਦਰ ਸਿੰਘ। ਤੂੰ ਖੜੇ ਹੋ ਜਾ, ਸਿਰ ਢੱਕ ਲਓ। ਪੁੱਤ, ਤੂੰ ਵੀ ਸਿਰ ਢੱਕ ਲੈ, ਸਿਰ ਢੱਕ ਲਓ। ਤੇ ਤੁਹਾਡਾ ਕੀ ਨਾਮ?
ਮੇਰਾ ਪੁੱਤ ਜੀ।
ਪੁੱਤਰ ਵਾ ਕਿ ਬੇਟਾ ਵਾ?
ਨਹੀਂ, ਮੇਰਾ ਬੇਟਾ ਵਾ।
ਤੁਹਾਡਾ ਬੇਟਾ। ਆਪ ਜੀ ਦਾ ਕੀ ਨਾਮ?
ਗੁਰਮੇਲ ਸਿੰਘ।
ਅਰਦਾਸ ਤਿਨੇ ਤਾਪ ਨਿਵਾਰਨ ਹਾਰਾ, ਦੁਖ ਸੰਤਾ ਸੁਖ ਰਾਸ, ਤਾ ਕੋ ਬਿਘਨ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਾਹਿਬਾ, ਸ੍ਰੀ ਭਗਉਤੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਏ ਜਿ ਡਿਠੇ ਸਰਬ ਕੀ ਲਾਏ।
ਗੁਰੂ ਤੇਗ ਬਹਾਦਰ ਸਿੰਘ ਜੀ ਆਏ, ਕਰ ਨਾਮੀ ਆਵੇ ਭਾਈ ਧੰਨ ਧੰਨ ਸਾਹਿਬ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਮੇਰੇ ਸਹਾਇ। ਦਸਾਂ ਪਾਤਸ਼ਾਹ ਜੋਤ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਸ। ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ, ਅੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਆਪ ਜੀ ਪਵਿੱਤਰ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ ਜੀ। ਭਾਈ ਸਾਹਿਬ ਭਾਈ ਗੁਰਮੇਲ ਸਿੰਘ ਜੀ, ਜੋ ਕਿ ਕੁਝ ਸਮਾਂ ਪਹਿਲਾਂ ਵੀ ਅਨਾਥ ਆਸ਼ਰਮ ਦੇ ਵਿੱਚ ਆ ਕੇ ਰੱਬੀ ਰੂਹਾਂ ਦੀ ਸੇਵਾ ਕਰਕੇ ਗਏ ਸੀਗੇ, ਅੱਜ ਵੀ ਰਸਦਾਂ ਬਰਸਦਾਂ ਲੈ ਕੇ ਆਏ ਆ। ਰਸਦਾਂ ਬਰਸਦਾਂ ਪ੍ਰਵਾਨ ਕਰਨੀਆਂ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਆਪ ਜੀ ਦੇ ਚਰਨ ਕਮਲਾਂ 'ਚ ਅਰਦਾਸ ਬੇਨਤੀ ਜੋਦੜੀ ਹੈ ਜੀ। ਉਹਨਾਂ ਦਾ ਭੁਝੰਗੀ ਭੁਪਿੰਦਰ ਸਿੰਘ ਆ, ਜੋ ਕਿ ਸਰੀਰਕ ਪੱਖੋਂ ਕਾਫੀ ਕਸ਼ਟ ਆਇਆ ਉਹਨਾਂ ਦੇ ਉੱਪਰ। ਮਹਾਰਾਜ ਟੁੱਟੀ ਗੰਢਣੀ, ਦੁੱਖ ਰੋਗ ਦੂਰ ਕਰਨੇ, ਮਿਹਰ ਭਰਿਆ ਹੱਥ ਰੱਖਣਾ, ਸੱਚਾ ਪਾਤਸ਼ਾਹ ਉਹਨੂੰ ਤੰਦਰੁਸਤੀ ਦੇਹ ਅਰੋਗਤਾ ਬਖਸ਼ਣੀ, ਬਾਅਦ ਚੋਂ ਬੱਚੇ ਨੂੰ ਇੱਥੇ ਲਿਆ ਕੇ ਆਪ ਹੱਥੀਂ ਸੇਵਾ ਕਰਕੇ ਜਾਊਗਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।
ਸੱਚਾ ਪਾਤਸ਼ਾਹ ਮਿਹਰ ਕਰੇ। ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰੇ, ਆਪ ਹੋ ਜਾਊਗਾ, ਹੋ ਜਾਣਾ ਵੀਰ ਠੀਕ ਹੈ।
ਆ ਜਾ, ਤੈਨੂੰ ਵਿਖਾਈਏ। ਪੱਖਾ ਨਹੀਂ ਚਲਾਇਆ? ਚਲਾਇਆ ਨਹੀਂ, ਪੱਖਾ ਨਹੀਂ ਚਲਾਇਆ ਕਿ ਠੰਡ ਲੱਗਦੀ ਆ? ਹਾਂ,
ਚਲਾਣੀ ਏ।
ਇਹਨੂੰ ਵਿਚਾਰ ਨੂੰ ਲੈ ਕੇ ਆਇਆ ਮੈਂ, 3-4 ਦਿਨ ਹੋ ਗਿਆ।
ਅੱਛਾ।
ਤੇ ਦੂਜਾ ਪੈਰਾਲਾਈਜ਼ ਤੇ ਪਹਿਲਾਂ ਹੀ ਹੈਗਾ ਸੀਗਾ, ਵੀ ਤੁਰਿਆ ਫਿਰਿਆ ਪਹਿਲਾਂ ਹੀ ਘਟ ਜਾਂਦਾ ਸੀਗਾ।
ਅੱਛਾ। ਅੱਛਾ।
ਚੱਲ ਇਹਨਾਂ ਕਿ ਡਾਂਗ ਡੂੰਗ ਨਾਲ ਤੁਰ ਲੈਂਦਾ ਸੀਗਾ। ਤੇ ਜਦੋਂ ਡੈਡ ਦੀ ਡੈਥ ਹੋ ਗਈ ਤੇ ਫਿਰ ਸਾਂਭਣ ਵਾਲਾ ਕੋਈ ਨਹੀਂ ਸੀਗਾ। ਭੈਣਾਂ ਵਿਆਹੀਆਂ, ਭਰਾ ਤੇ ਕੋਈ ਕੇਸ ਵਾ, ਉਹਦਾ ਕਰਕੇ ਘਰੋਂ ਭਗੌੜਾ ਵਾ। ਤੇ ਹਿਸਾਬ ਲਾ ਲਓ ਕਿ ਇੰਨੀ ਗਰਮੀ ਦੇ ਵਿੱਚ ਅੰਦਰ ਹੀ ਪਿਆ ਸੀਗਾ, ਇੰਨੀ ਜ਼ਿਆਦੀ ਸਮੈਲ ਵੀ ਟਾਇਲਟ ਟੋਇਲਟ ਸਾਰੀ ਉੱਥੇ ਹੀ ਹੁੰਦੀ ਸੀ। ਚਲੋ ਆਂਢੀਆਂ ਗੁਆਂਢੀਆਂ ਨੇ ਫੋਨ ਕੀਤਾ, ਇੱਕ ਵੀਰ ਹੁਣੀ ਫਿਰੋਜ਼ਪੁਰ ਤੋਂ, ਉਹਨਾਂ ਫੋਨ ਲਾਇਆ ਤੇ ਮੈਂ 3-4 ਦਿਨ ਹੋ ਗਏ ਲੈ ਕੇ ਆਏ ਨੂੰ ਇਹਨਾਂ ਨੂੰ। ਤੇ ਬੁਰੇ ਹਾਲਾਤ ਸੀ ਇਹਨਾਂ ਦੇ। ਹਾਂ, ਆਹ ਬੱਚਾ ਵਾ, ਇਹ ਵੀ ਦਿੱਲੀ ਤੋਂ ਆ। ਇਹ ਥੋੜਾ ਜਿਹਾ ਨਾ ਦਵਾਈ ਵੀ ਇਹਦੀ ਚਲਾਈ, ਪਰ ਦਵਾਈ ਨੂੰ ਸਗੋਂ ਰਿਐਕਸ਼ਨ ਕਰ ਗਈ, ਸੈੱਲ ਸੁੱਲ ਇਹਦੇ ਘਟ ਗਏ ਨਾ, ਮੈਂ ਕੀ ਉਹਨਾਂ ਦੇ ਹੁੰਦੇ ਆ, ਬੋਲੀ ਜਾਂਦਾ, ਬੋਲੀ ਜਾਂਦਾ, ਇਹਨੇ ਬੋਲੀ ਜਾਣਾ, ਇਦਾਂ ਬੋਲੀ ਜਾਣਾ ਇਹਨੇ। ਤੇ ਹਾਂ, ਦਿੱਲੀ ਦਾ ਦੱਸਦਾ ਵਾ ਆ, ਇੱਕ ਵਾਰੀ ਅਵੀਰ ਮੂੰਹ ਕਰ, ਸੋਨੀ ਵਿਹਾਰ ਏਰੀਆ ਦੱਸਦਾ ਆਪਣਾ, ਬਟ ਉੱਥੋਂ ਮੈਂ ਪੁਲਿਸ ਥਾਣੇ ਵੀ ਫੋਨ ਲਾਇਆ ਸੋਨੀ ਵਿਹਾਰ ਦਾ ਨੈਟ ਤੋਂ ਨੰਬਰ ਕੱਢ ਕੇ।
मेरे पापा ने बोलते हैं ना, आंख मत चढ़ा। हेलो सोनिया भैया, हम सोनी भैया
ਫਿਰ ਉੱਥੋਂ ਦਾ ਜਿਹੜਾ ਹੈਗਾ ਸੀਗਾ MC, ਉਹਦੇ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਨਹੀਂ ਭਾਜੀ ਸਾਨੂੰ ਮੈਂ ਹੀ ਪਤਾ ਕੀਤਾ ਵਾ ਪਰ ਨਹੀਂ ਇਹਦਾ ਕੋਈ ਲੱਭ ਨਹੀਂ ਰਿਹਾ ਐਡਰੈਸ।
सोनिया भैया फतेहगढ़, सोनिया भैया फतेहगढ़, सोनिया भैया फतेहगढ़ से नहीं आया हूँ, मेरा घर वहीं पे है, यहाँ नहीं है।
ਚਲੋ। ਹੈਂ, ਫਤਿਹਗੜ੍ਹ। ਉਹ ਜਿਹੜਾ ਬੰਦਾ ਨਾ ਉਹ ਸਾਡੇ ਪਿੰਡ ਦਾ ਵਾ,
खत्म हो गया है, मर गया है,
ਅੱਛਾ।
ਸਾਡੇ ਪਿੰਡ ਦਾ ਬੰਦਾ ਵਾ, ਸਾਡੇ ਘਰਾਂ ਦੇ ਲਾਗੇ ਘਰ ਆ, ਜ਼ਿਮੀਂਦਾਰ ਪਰਿਵਾਰ ਚੋਂ ਆ।
खत्म हो गया है। हाँ
ਹਾਂਜੀ, ਇਹੋ ਮਰਾਣਾ ਪਿੰਡ ਹੈ ਜੀ। ਤੇ ਜਗ੍ਹਾ ਸੀ ਜਿਹੜੀ ਇਹਦੀ ਜ਼ਮੀਨ ਸੀ ਨਾ ਜੀ, ਹਾਈਵੇ ਦੇ ਉੱਤੇ ਜ਼ਮੀਨ ਸੀ ਇਹਦੀ, ਠੀਕ ਹੈ ਜੀ, ਉਹਦੇ ਉੱਤੇ ਸਕੂਲ ਬਣਿਆ। ਇਹ ਮਸਤਾਨਾ, ਇਹ ਕਦੀ ਡਾਂਗ ਦੇ ਡੇਰਾ, ਕਦੀ ਕਿਸੇ ਗੁਰਦੁਆਰੇ, ਕਦੀ ਕਿਸੇ ਗੁਰਦੁਆਰੇ, ਪਰ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦਾ, ਕਦੀ ਗਲਤ ਨਹੀਂ ਕਿਸੇ ਨਾਲ ਕਰਦਾ। ਤੇ ਇਹ ਗੱਲ ਵਾ 20 ਕੁ ਸਾਲ ਦੀ। ਆ ਵੀਰ ਵਾ, ਇਹਨੂੰ ਵੀ ਹਾਂ ਜਾ ਪਾਣੀ ਲੈ ਕੇ ਆ, ਠੰਡਾ ਪਾਣੀ ਲੈ ਕੇ ਆ ਜਾ।
चाचा ठंडा पानी मैंने भरा है इसमें।
ਹਾਂ ਹਾਂ, ਇਹਨੂੰ ਡੋਲ ਕੇ ਲੈ ਕੇ ਆ।
हाँ
ਤੇ ਇਹ ਆ ਹੈਗਾ ਵਾ ਲੋਪੋ ਕੀ ਚਗਾਵਾਂ, ਅੰਮ੍ਰਿਤਸਰ ਲਾਗੇ। ਇਹ ਤੋਂ ਵੀ ਕੰਮ ਕੁਮ ਕਰਾਉਂਦੇ ਰਿਹਾ। ਜਦੋਂ ਇਹ ਵਿਚਾਰਾ ਬਿਮਾਰ ਹੋ ਗਿਆ, ਇਹਨੂੰ ਚਗਾਵਾਂ ਪਿੰਡ ਦੇ ਵਿੱਚ ਸੜਕ ਦੇ ਉੱਤੇ ਸੁੱਟ ਕੇ ਰਾਤ ਨੂੰ, ਗਲੀ ਦੇ ਵਿੱਚ ਰਾਤ ਨੂੰ ਸੁੱਟ ਕੇ ਤੇ ਆਪ ਫਰਾਰ ਹੋ ਗਏ, ਪਤਾ ਨਹੀਂ ਕੌਣ। ਉੱਥੋਂ ਵਿਚਾਰੇ ਆਂਢੀਆਂ ਗੁਆਂਢੀਆਂ ਨੇ ਮੈਨੂੰ ਫੋਨ ਲਾਇਆ, ਮੈਂ ਰਾਤ ਨੂੰ ਇਹਨੂੰ ਲੈ ਕੇ ਆਇਆ।
लाता है भैया पानी का।
ਠੀਕ ਹੈ ਜੀ। ਇਹ ਆਪਣੇ ਸੇਵਾਦਾਰ ਆ, ਇਹ ਵੀ ਵੀਰ ਸੇਵਾਦਾਰ ਆ, ਪੱਕਾ ਇੱਥੇ ਹੁੰਦਾ। ਆਹ ਵੀਰ ਇਹ ਵੀ ਸੇਵਾਦਾਰ ਆ। ਇਹਨੂੰ ਬੰਦੇ ਨੂੰ ਅਸੀਂ ਛਡਾ ਕੇ ਲਿਆਂਦਾ ਇੱਥੇ ਸੇਰੋਂ ਲਾਗੇ, ਸੇਰੋਂ ਇੱਥੇ ਜਿੱਥੇ ਟੋਲ ਪਲਾਜ਼ਾ ਨਹੀਂ ਅੰਮ੍ਰਿਤਸਰ ਨੂੰ ਜਾਈਏ, ਉੱਥੇ ਸੇਰੋਂ ਲਾਗੇ ਪਿੰਡ ਆ ਦੁੱਗਰੀ, ਤੇ ਉੱਥੋਂ ਛਡਾ ਕੇ ਲਿਆਂਦਾ ਕਿ ਜ਼ਿਮੀਂਦਾਰ ਨੇ ਰੱਖਿਆ ਸੀਗਾ ਪਿਛਲੇ 20-25 ਸਾਲ ਤੋਂ। ਨਸ਼ੇ ਪੂਰੇ ਕਰਦਾ ਸੀਗਾ, ਨਸ਼ੇ ਕਰਕੇ ਤੇ ਇੱਕ ਦਿਨ ਕੁੱਟਮਾਰ ਪੂਰੀ ਕੀਤੀ ਉਹਨੇ ਦੀ।
ਦਿਮਾਗ ਹਿਲਾਤਾ ਪਰ।
ਹਾਂ, ਇਹਨੂੰ ਛਡਾ ਕੇ ਲਿਆਂਦਾ। ਠੀਕ ਹੈ ਜੀ। ਹੋਰ ਵੀ ਕਈ ਛਡਾਏ ਜਿਹੜੇ।
ਚਲੋ ਵਾਹਿਗੁਰੂ ਭਲਾ ਕਰੇ, ਭਲੇ ਜੀ ਭਲਾ।
ਹਾਂਜੀ, ਇਹ ਸਾਰੇ ਇਦਾਂ ਹੀ ਆ ਕਿ ਕੋਈ ਕਿਤੋਂ ਲਿਆਂਦਾ, ਕੋਈ ਕਿਤੋਂ ਲਿਆਂਦਾ। ਹਾਂ, ਉਹ ਜਿਹੜਾ ਉਹ ਲੰਮੇ ਪਿਆ ਵਾ, ਉਹ ਵੀ ਛਡਵਾਇਆ ਬਜ਼ੁਰਗ, ਉਹ ਬਜ਼ੁਰਗਾਂ ਨਾਲ ਜਿਹੜਾ ਉਹ ਲੰਮੇ ਪਿਆ ਜਿਹਨੇ ਪਾਈਪ ਫੜੀ ਹੱਥ 'ਚ, ਉਹ ਵੀ ਛਡਵਾਇਆ। ਜਿਹੜਾ ਉਹ ਲੰਮੇ ਪਿਆ ਬਾਪੂ, ਉਹ ਹਰੀਕੇ ਪੱਤਣ ਦੁਕਾਨ ਤੇ ਕਿਸੇ ਨੇ ਰੱਖਿਆ ਸੀ ਆਪਣੀ ਤੇ, ਮੈਂ ਰੀਡਰ ਸਰ ਵੀ ਕੰਮ ਕੁਮ ਕਰਾਈ ਜਾਂਦਾ ਰਹਿੰਦਾ ਸੀ, ਉੱਥੋਂ ਉਹਨੂੰ ਛਡਾ ਕੇ ਲਿਆਂਦਾ। ਉਹ ਜਿਹੜਾ ਆਉਣ ਡਿਆ ਵਾ, ਜਿਹੜਾ ਉਹ ਮੁੰਡਾ ਆਉਣ ਡਿਆ ਵਾ, ਇਹ ਮੁਕਤਸਰ ਸਾਹਿਬ ਲਾਗੇ ਪਿੰਡ ਥਾਂਦੇ ਵਾਲਾ, ਉੱਥੇ ਕਿਸੇ ਨੇ ਜ਼ਿਮੀਂਦਾਰ ਨੇ ਰੱਖਿਆ ਸੀ, 7-8 ਸਾਲ ਤੋਂ ਗੁਲਾਮ ਬਣਾ ਕੇ ਰੱਖਿਆ ਸੀ, ਤੇ ਉਹਨੂੰ ਛਡਾ ਕੇ ਲਿਆਂਦਾ। ਉਹ ਇਹ ਇੱਥੇ ਹੋਣਾ ਇਹਨਾਂ ਚੋਂ ਕਿਹੜਾ ਸੀਗਾ ਗੁਜਰਾਂ ਵਾਲਾ? ਆਹ ਬਜ਼ੁਰਗ ਬਾਪੂ ਆ ਇਹ ਬਾਪੂ ਜੀ। ਹੋਰ ਬਾਪੂ ਠੀਕ ਠਾਕ ਜੇ? ਬਹੁਤ ਅਸੀਸਾਂ ਦਿੰਦੇ ਆ।
ਇਹ ਆਏ ਅੰਕਲ ਜੀ ਹੁਣੀ ਆਏ ਆ ਆਪਣੇ, ਅੰਕਲ ਜੀ ਹੁਣੀ ਆਪਣੇ ਕੋਲ ਆਏ ਆ, ਸੇਵਾ ਕਰਨ ਆਏ ਆ।
ਹਾਂਜੀ, ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ।
ਅੱਜ 20 ਕੁ ਦਿਨ ਪਹਿਲਾਂ ਵੀ ਆਏ ਸੀਗੇ। ਇਹਨਾਂ ਦਾ ਬੇਟਾ ਵਾ ਬਾਹਰ ਤੇ ਉਹ ਠੀਕ ਨਹੀਂ ਆ, ਉਹਦੀ ਅਰਦਾਸ ਕਰੋ ਗੁਰੂ ਅੱਗੇ ਕਿ ਰੱਬ ਉਹਨੂੰ ਤੰਦਰੁਸਤੀ ਦੇਵੇ।
ਅੱਛਾ ਅੱਛਾ,
ਹਾਂ ਠੀਕ ਆ। ਹਾਂ ਹਾਂ, ਵਧੀਆ ਵਧੀਆ, ਚੜ੍ਹਦੀ ਕਲਾ।
ਹੋਰ ਸੁਣਾਓ?
ਉੱਚਾ ਸੁਣਦਾ ਨਾ ਬਾਪੂ ਨੂੰ। ਇਹ ਸਾਡੇ ਨਾਲ ਹੀ ਪਿੰਡ ਆ, 2 ਕਿਲੋਮੀਟਰ ਕਿੜੀਆਂ ਪਿੰਡ ਆ।
ਵਾਹਿਗੁਰੂ, ਸਾਰਿਆਂ ਨੂੰ ਵੀ ਸਤਿ ਸ੍ਰੀ ਅਕਾਲ।
ਉੱਥੇ ਕਿਸੇ ਦੇ ਘਰੇ ਕੰਮ ਕਰਦੇ ਸੀਗੇ ਤੇ ਵਾਹਵਾ ਮਤਲਬ 88 ਦੇ ਕਹਿੰਦੇ ਵੀ ਆਏ ਸੀ, 88 ਸੰਨ ਦੇ, ਤੇ ਕੰਮ ਕਰਦੇ ਸੀ ਤੇ ਕਿਸੇ ਮੱਝ ਨੇ, ਡੰਗਰ ਨੇ ਇਹਨੂੰ ਮਾਰਤੀ ਢੁੱਡ ਤੇ ਚੂਲੇ ਤੇ ਸੱਟ ਲੱਗ ਗਈ। ਉਹਨਾਂ ਕੀਤਾ ਕਿ ਘਰਦਿਆਂ ਨੇ ਗੁਰਦੁਆਰੇ ਛੱਡ ਗਏ। ਗੁਰਦੁਆਰੇ ਵਾਲੇ ਚਲੋ ਸਾਲ 6 ਮਹੀਨੇ ਸਾਂਭਿਆ ਮਾਤਾ ਨੇ ਵਿਚਾਰੀ ਨੇ। ਉਹਨਾਂ ਮੈਨੂੰ ਫੋਨ ਲਾਤਾ ਤੇ ਹੁਣ ਲਗਭਗ ਸਾਲ ਕੁ ਹੋ ਗਿਆ ਮੇਰੇ ਕੋਲ ਆ।
ਚਲੋ ਮਹਾਰਾਜ।
ਹਾਂਜੀ, ਵੀ ਇਦਾਂ ਹੀ ਆ। ਆ ਸਾਰਾ ਜਿਹੜਾ ਤੁਸੀਂ ਆਸ਼ਰਮ ਦੇਖ ਰਹੇ ਜੇ, ਇਹ ਸਾਰਾ ਸੰਗਤ ਦਾ ਹੀ ਸਹਿਯੋਗ ਆ, ਸਭ ਕੁਝ ਸੰਗਤ ਦਾ ਹੀ ਦੇਣ ਵਾ। ਇਹਦਾ ਲੁਧਿਆਣੇ ਤੋਂ ਆਏ, ਇਹ ਹੁਣ ਠੀਕ ਆ, ਹੁਣ ਇਹ ਪੂਰਾ ਸਹੀ ਆ, ਹੁਣ ਇਹ ਸੇਵਾ ਕਰਦਾ ਵੀਰੇ। ਇਹਦਾ ਪਰਿਵਾਰ ਵੀ ਲੱਭ ਗਿਆ ਵਾ, ਪਰਿਵਾਰ ਵਾਲੇ ਕਹਿੰਦੇ ਅਸੀਂ ਲੈ ਕੇ ਨਹੀਂ ਜਾਣਾ, ਮੈਂਟਲੀ ਡਿਸਟਰਬ ਹੀ ਪਹਿਲਾਂ, ਮਾਂ ਮਤਰੇਈ ਮਾਂ ਵਾ। ਹੁਣ ਆਪਣਾ ਮਿਸਤਰੀ ਲੱਗਾ, ਉਹ ਮਿਸਤਰੀ ਅੰਦਰ ਬੈਠਾ, ਮੈਂ ਉਹਨੂੰ ਹੱਸਣ ਡਿਆ। ਆ ਕੰਧ ਕਰਕੇ ਡਿਆ, ਕੱਲ੍ਹ ਕੰਧ ਕੀਤੀ ਆ, ਹੁਣ ਪਲਸਤਰ ਦਾ ਕੰਮ ਸ਼ੁਰੂ ਕਰਨਾ ਵਾ। ਤੇ ਅੱਜ ਇਹੋ ਗੱਲ ਕਰਨ ਆਇਆ ਵੀ ਮੇਰੇ ਨਾਲ ਕਿੰਨੇ 'ਚ ਠੇਕਾ ਮਾਰਨਾ ਵਾ, ਤੂੰ ਲਾ ਕੇ ਜਾ, ਗੱਲ ਹੀ ਕਰਦੇ ਗੱਲ ਤੇਰੇ ਨਾਲ ਆ।
ਅੱਛਾ ਅੱਛਾ,
ਪੱਕਾ ਮਿਸਤਰੀ ਆਪਣਾ। ਤੇ ਹੁਣ ਆ ਪਲਸਤਰ ਹੋ ਜਾਊਗਾ, ਹੁਣ ਵਾਹਿਗੁਰੂ ਮਿਹਰ ਕਰੇ, ਫਿਰ ਇੱਥੇ ਵਾਇਰਿੰਗ ਵੂਰਿੰਗ ਆਪਾਂ ਕਰਾ ਲੈਣੀ ਆ। ਹਾਂ ਹਾਂ, ਇਹ ਆ ਆਸ਼ਰਮ ਜੀ।
ਠੀਕ ਹੈ, ਚਲੋ ਬਹੁਤ ਵਧੀਆ। ਅਸੀਂ ਵੀ ਬਾਹਰ ਮਨੁੱਖਤਾ ਦੀ ਸੇਵਾ ਵਾਲਿਆਂ ਦੇ ਜਾਂਦੇ ਰਹੇ ਪਹਿਲਾਂ ਲੁਧਿਆਣੇ।
ਹਾਂਜੀ ਹਾਂਜੀ, ਲੁਧਿਆਣੇ।
ਉੱਥੇ ਮੈਂ ਪਿੱਛੇ ਜਿਹੇ ਸੇਵਾ ਦੇ ਕੇ ਆਇਆ ਸੀ ਤੇ ਮੁੰਡੇ ਹੈਗੇ ਆਪਣੇ, ਮੇਰਾ ਵੀ ਕਾਕਾ ਅਮਰੀਕਾ 'ਚ ਹੈ ਤੇ ਜੇ ਪੱਕਾ ਨਹੀਂ ਹੋਇਆ ਤੇ ਉਹ ਉਹਨਾਂ ਨੇ ਭੇਜੀ ਸੀ ਸੇਵਾ।
ਚਲੋ ਵਾਹਿਗੁਰੂ ਮਿਹਰ ਕਰੇ।
ਉਦੋਂ ਫਿਰ ਮੈਂ 30,000 ਰੁਪਈਆ ਦੁੱਧ ਦਾ ਜਮ੍ਹਾਂ ਕਰਾਇਆ ਸੀ ਉੱਥੇ, ਤੇ ਨਾਲ ਹੀ ਪਿੰਡ ਆ ਉਹਨਾਂ ਦਾ ਹਸਨਪੁਰ, ਉੱਥੇ ਡੈਰੀ।
ਹਸਨਪੁਰ, ਹਾਂਜੀ।
ਬਾਕੀ ਫਿਰ ਦੀਪਕ ਹਸਪੀਟਲ। ਬਾਕੀ ਇੱਥੇ ਲੋੜੀਂਦੀਆਂ ਚੀਜ਼ਾਂ ਤਾਂ ਉਹੀ ਆ, ਸੇਮ ਹੀ ਉੱਥੇ ਵਾਲਾ ਹੀ ਆ ਕੰਮ ਹਨਾ। ਕੋਈ ਡਿਸਪੋਜ਼ਲ ਚਾਹੀਦਾ ਹੁੰਦਾ ਹਨਾ, ਤੇ
ਵਾਹਿਗੁਰੂ। ਮੈਂ ਨਾ
ਜ਼ਿਆਦਾ ਜ਼ਿਆਦਾ ਤਾਂ ਇਹੀ ਆ ਫਰਨੈਲ ਵਗੈਰਾ ਇਹ ਉਹ ਹਨਾ, ਤੇ ਜਾਂ ਖਾਣ ਪੀਣ ਵਾਲੀਆਂ ਰਸਦਾਂ।
ਹਾਂਜੀ, ਫਰਨੈਲ ਹੋ ਜਾ, ਇੱਥੋਂ ਦੀਆਂ ਚੀਜ਼ਾਂ ਹੋਈਆਂ, ਮਤਲਬ ਕਿ ਨਿੱਕੀਆਂ ਨਿੱਕੀਆਂ ਚੀਜ਼ਾਂ, ਹਾਂਜੀ, ਰਸਦ ਪਾਣੀ। ਮੈਂ ਨਾ ਸਿੰਘ ਸਾਹਿਬ ਜੀ 2010 ਦੇ ਇਹਨਾਂ ਨੂੰ ਪਤਾ ਵਾ, ਮੈਂ 2010 ਚ ਮੈਨੂੰ ਖੁਦ ਨੂੰ ਕੋਹੜ ਹੋ ਗਿਆ ਸੀਗਾ ਜੀ।
ਹਾਂਜੀ।
ਠੀਕ ਹੈ ਜੀ। ਮੈਨੂੰ ਪੀਜੀਆਈ ਚੰਡੀਗੜ੍ਹੋਂ ਜਵਾਬ ਮਿਲਿਆ, ਮੇਰੇ ਕੀੜੇ ਪੈ ਗਏ ਸੀਗੇ। ਇੱਧਰ ਦੇਖਿਓ, ਦੇਖਦਾ ਜੀ, ਇੱਧਰ ਦੇਖੋ, ਇੱਥੋਂ ਤੱਕ ਜ਼ਖਮ ਜੀ, ਇੱਧਰ ਦੇਖੋ, ਆ ਸਾਰੇ ਜ਼ਖਮ ਹੀ ਜ਼ਖਮ ਆ। ਇੱਥੇ ਕੀੜੇ ਪਏ ਸੀ ਇੱਥੇ ਮੇਰੇ, ਤੇ ਅੱਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਮਿਹਰ ਆ ਕਿ ਮੈਂ ਪੂਰਾ ਤੰਦਰੁਸਤ ਹਾਂ। ਤੁਸੀਂ ਇਹ ਵੇਖਿਓ, ਇੱਧਰ ਦੇਖਿਓ, ਇਹ ਇੱਥੋਂ ਲੈ ਕੇ ਤੇ ਇੱਥੋਂ ਤੱਕ ਜ਼ਖਮ ਆ। ਮੈਂ ਕੱਪੜੇ ਪਾਏ ਆ, ਇਹ ਕੋਈ ਮੈਨੂੰ ਜੱਜ ਨਹੀਂ ਕਰ ਸਕਦਾ ਕਿ ਮੇਰਾ ਅੰਦਰੋਂ ਸਰੀਰ ਕਿਵੇਂ ਦਾ ਹੋਊਗਾ।
ਨਹੀਂ ਨਹੀਂ, ਬਾਹਰੋਂ ਜੱਜਮੈਂਟ ਨਹੀਂ।
ਹੱਥ ਪੈਰ ਮੂੰਹ ਪੂਰੇ ਸਹੀ ਆ। ਠੀਕ ਹੈ ਜੀ। ਤੇ ਤਾਦ ਮਤਲਬ ਕਿ ਹੁਣ ਭਾਈ ਵੀਰ ਗੁਰਪ੍ਰੀਤ ਮਿੰਟੂ ਆ ਜਾਂ ਵੀਰਪਾਲ ਖਰੋੜ ਆ, ਉਹਨਾਂ ਨੂੰ ਇੱਕ ਸੇਵਾ ਦਾ ਨਸ਼ਾ ਵਾ ਵੀ ਜਿੰਨਾ ਚਲੋ ਸੇਵਾ ਨਹੀਂ ਕਰ ਲੈਂਦੇ, ਉਹਨਾਂ ਨੂੰ ਇੱਕ ਮਤਲਬ ਚੈਨ ਨਹੀਂ ਆਉਂਦਾ। ਪਰ ਮੈਂ ਇਸ ਚੀਜ਼ ਚੋਂ ਲੰਘਿਆ ਵਾਂ। ਮੈਂ ਵੀ ਖੁਦ ਮੰਜੇ ਤੇ 2 ਸਾਲ ਰਿਹਾ ਵਾਂ। ਪੁੱਠਾ ਲੰਮੇ ਪਿਆ ਸੀਗਾ ਤੇ ਲੋਹੇ ਦਾ ਸਕੰਜਾ ਬਣਾ ਕੇ ਨਾ ਜੀ ਇਦਾਂ, ਤੇ ਉਹਦੇ ਉੱਤੇ ਰਜਾਈ ਤਲਾਈ ਪਾਈ ਹੁੰਦੀ ਸੀਗੀ। ਤੇ ਮਤਲਬ ਕਿ ਐਵੇਂ ਦੇ ਦਿਨ ਵੇਖੇ ਆ। ਤੇ ਹੁਣ ਰੱਬ ਨੇ ਤੰਦਰੁਸਤੀ ਦਿੱਤੀ ਆ। ਤਾਦ ਮੈਂ ਇਧਰ ਚੀਜ਼ ਚ ਆਇਆ ਸੀਗਾ। ਮੈਂ ਤੇ ਇਹੋ ਅਰਦਾਸਾਂ ਕਰਦਾ ਹੁੰਦਾ ਸੀ ਕਿ ਰੱਬਾ ਇੱਕ ਵਾਰੀ ਤੰਦਰੁਸਤੀ ਦੇ ਦੇ, ਅਗਲਾ ਜਨਮ ਤੇਰੇ ਮੈਂ ਲੇਖੇ ਲਾਉਂਗਾ। ਚਲੋ ਕੋਸ਼ਿਸ਼ ਆ, ਚਲੋ ਰੱਬ ਜਿਹੜਾ ਬਚਨ ਰੱਬ ਦੇ ਅੱਗੇ ਅਰਦਾਸਾਂ ਕੀਤੀਆਂ ਸੀ, ਰੱਬ ਨਿਭ ਜੇ। ਇਸ ਕਰਕੇ ਇੱਧਰ ਆਇਆ ਸੀਗਾ। ਹੁਣ ਆਹ ਵੀਰ ਵਾ, ਇਹਨੂੰ ਵੀ ਬਹੁਤ ਜ਼ਿਆਦਾ ਪ੍ਰੋਬਲਮ ਆ ਗਈ ਸੀ, ਟੀਬੀ ਹੋ ਗਈ ਸੀਗੀ ਬਹੁਤ ਜ਼ਿਆਦਾ, ਕਟਿੰਗ ਕੁਟਿੰਗ ਸੀਗੀ, ਪੂਰਾ ਡੈਸ਼ਿੰਗ ਸਟਾਈਲ ਸੀਗਾ। ਤੇ ਹੁਣ ਰੱਬ ਨੇ ਇਹਦੀ ਵੀ ਸੁਣੀ ਆ, ਗੁਰਦੁਆਰਾ ਸਾਹਿਬ ਸੇਵਾ ਕੀਤੀ, ਸਾਧੂਆਂ ਦੀ ਸੰਗ ਕੀਤਾ, ਤੇ ਹੁਣ ਇਹ ਵੀ ਠੀਕ ਆ ਜੀ।
ਪਾਣੀ ਪੀਵਾ?
ਪਾਣੀ ਪੀਣਾ ਵਾ। ਇਹਦਾ ਪਤਾ ਹੀ ਨਹੀਂ ਆ। ਹੁਣ ਇਹ ਹੱਸਣ ਡਿਆ, ਖੇਡਣ ਡਿਆ, ਹੁਣ ਇਹਨੇ ਰੋਣ ਲੱਗ ਪੈਣਾ। ਹੁਣ ਇਹ ਜਾ ਕੇ ਧੁੱਪੇ ਲੰਮੇ ਪੈ ਜਾਣਾ ਜਾਂ ਇਹਨੇ ਆਖਣਾ ਠੰਡ ਬੜੀ ਲੱਗਦੀ ਪਈ ਆ। ਇਹ ਵਿਚਾਰੇ ਦਾ ਨਾ ਤੁਹਾਨੂੰ ਪਤਾ ਕਿ ਇਹਦੇ ਵੱਸ ਦੀ ਗੱਲ ਨਹੀਂ ਹੈ।
बुखार है।
ਹਾਂ।
मैं तो दवाई खाता है।
ਹਾਂ, ਨਾ ਬੋਲ।
मेरी मम्मी है ना।
ਚਲੋ ਧੰਨਵਾਦ ਜੀ ਤੁਹਾਡਾ, ਜੀ ਆਇਆਂ ਨੂੰ ਜੀ।
ਸਤਿ ਸ਼੍ਰੀ ਅਕਾਲ।
ਚਲੋ ਵਾਹਿਗੁਰੂ ਮਿਹਰ ਕਰੇ, ਕੋਈ ਗੱਲ ਨਹੀਂ, ਹੋਊਗਾ ਵੀਰ ਠੀਕ ਹੋਊਗਾ। ਤਾਂ ਰੱਬ ਦੇਵੇ ਤੰਦਰੁਸਤੀ ਉਹਨੂੰ ਵੀਰ ਨੂੰ ਵੀ। ਵਾਹਿਗੁਰੂ, ਹਾਂਜੀ, ਵਾਹਿਗੁਰੂ ਮਿਹਰ ਕਰੇ। ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖੋ, ਅਰਦਾਸ ਕਰੋ ਮਹਾਰਾਜ ਅੱਗੇ। ਸਮਾਂ ਵਾ, ਕੋਈ ਗੱਲ ਨਹੀਂ, ਲੰਘ ਜੂਗਾ। ਇਹਨਾਂ ਦੀ ਹੁਣ ਤੁਸੀਂ ਦਵਾਵਾਂ ਲੈਣ ਦੇ ਜੇ, ਦਵਾਵਾਂ ਖਾਲੀ ਥੋੜੀ ਜਾਣੀਆਂ।
चलो फोटी का चाह।
ਠੀਕ ਆ, ਚਲੋ ਧੰਨਵਾਦ ਜੀ।
क्या?
ਆ ਜਾ।
चलो अंदर चलो। उधर ठंड लग रही, उनको सो जान दे, उन्हीं के लिए आया हूँ यहाँ। वो देखो भैया मेरे के लिए कपड़ा लाए। अच्छा भैया।
ਮੈਨੂੰ ਨਾ ਜਿਹੜੀ ਅਰਦਾਸ ਵਾਲੀ ਫੋਟੋ
ਹਾਂਜੀ, ਉਹ ਮੈਂ ਵੀਡੀਓ ਮੈਂ ਭੇਜ ਦੂੰ ਤੁਹਾਨੂੰ, ਥੋੜੀ ਕੱਟ ਕੇ ਭੇਜ ਦੇਣਾ ਮੈਂ ਤੁਹਾਨੂੰ, ਕੱਟ ਕੇ ਭੇਜ ਦੇਣਾ ਤੁਹਾਨੂੰ।
ਕੱਟ ਕੇ ਜਿੱਦਾਂ ਵੀ ਹੁਣ।
ਹਾਂਜੀ, ਹੋਰ ਭਾਜੀ ਆ ਜਾਓ, ਜੀ ਆਇਆਂ ਨੂੰ।
कपड़ा कहाँ है मेरे? कपड़ा कहाँ है पापा?
ਕੱਪੜਾ ਤੁਹਾਨੂੰ ਦਿੰਦੇ ਆ। ਇਹਨੂੰ ਤਾਂ ਆਪ ਨੂੰ ਨਹੀਂ ਕਰਦੇ ਦਿੰਦੇ ਤੇ।
ये काय बुलाया भैया?
ਹਾਂਜੀ, ਤੇ ਪ੍ਰਸ਼ਾਦਾ ਨਹੀਂ ਛਕਣਾ ਜੀ?
ਮੈਟ ਦੇ ਉੱਤੇ ਪਾਣੀ ਸੁਲਤਾਨਪੁਰ ਮੱਥਾ ਟੇਕਣ ਕਹਿੰਦੇ ਜਾਣਾ ਨਾਲ।
ਚਲੋ, ਇਹ ਮਨੀਲਾ ਤੋਂ ਆ, ਉੱਥੋਂ ਫਿਲਪਾਈਨ ਤੋਂ ਹੈਗੇ ਤੇ ਆਪਣੇ ਹੀ ਇੱਥੋਂ ਸ਼ਾਹਕੋਟ ਲਾਗੋ। ਤੇ ਅੱਜ 15-20 ਦਿਨ ਪਹਿਲਾਂ ਵੀ ਆਏ ਸੀਗੇ, ਸੇਵਾ ਦੇ ਗਿਆ ਸੀ, ਤੇ ਅੱਜ ਵੀ ਆਏ ਆ, ਰਾਸ਼ਨ ਦੀ ਸੇਵਾ ਲੈ ਕੇ ਆਏ ਅੱਜ ਵੀ। ਹਾਂ, ਇਹ ਟੀਮ ਮੈਂਬਰ ਆਪਣੇ।
ਅੱਛਾ, ਠੀਕ ਹੈ।
ਹਾਂਜੀ।
लो खोल गाड़ी का।
ਹਾਂ।
आया।
जाओ।
ਕੋਈ ਨਹੀਂ, ਸਾਨੂੰ ਵੀ ਲੈ ਲਓ ਟੀਮ ਮੈਂਬਰ ਕਰ ਲਓ ਨਾਲ।
जाओ तमाशा खाओ।
ਹਾਂ, ਨਹੀਂ ਕੋਈ ਗੱਲ ਨਹੀਂ, ਤੁਹਾਡੇ ਸਾਰੇ ਤੁਹਾਡੇ ਸਹਿਯੋਗ ਨਾਲ ਹੀ ਚੱਲਦਾ ਭਾਈ।
ਚਲੋ ਠੀਕ ਹੈ, ਹਾਂ ਨੰਬਰ ਹੈਗਾ ਹੈਗਾ।
ਹਾਂਜੀ ਹਾਂਜੀ ਵੀਰ ਜੀ, ਉਹਨਾਂ ਦਾ ਨੰਬਰ ਹੈਗਾ ਜੀ।
ਚਲੋ ਠੀਕ ਹੈ, ਬਸ ਕਰੋ ਅਰਦਾਸ।
ਧੰਨਵਾਦ ਜੀ ਆਇਆਂ ਨੂੰ ਜੀ।
ਹਾਂ,
ਹਾਂ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਆਇਆਂ ਨੂੰ।
ਨਹੀਂ ਨਹੀਂ, ਜ਼ਰੂਰ ਜ਼ਰੂਰ, ਮਹਾਰਾਜ ਤੰਦਰੁਸਤੀ ਰੱਖੇ।
ਵਾਹਿਗੁਰੂ ਮਿਹਰ ਕਰੇ।
ਠੀਕ ਹੈ ਬਾਬਾ ਜੀ।
ਧੰਨ ਗੁਰੂ ਰਾਮਦਾਸ ਇਸ ਸੰਗੇ ਭੰਗ। ਹਾਂਜੀ, ਨਹੀਂ ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰੂਗਾ। ਅਰਦਾਸ ਕਰੀ ਬਿਰਥੀ ਨਹੀਂ ਜਾਂਦੀ। ਹੁਣ ਇਹਨਾਂ ਦੇ ਮੂੰਹ 'ਚ ਆਊਗਾ ਦਾਣਾ ਪਾਣੀ, ਇਹਨਾਂ ਦੇ ਮੂੰਹ 'ਚ ਪਾਊਗਾ ਤੇ ਸੀਸਾਂ ਹੀ ਨਿਕਲਣੀਆਂ, ਸੀਸਾਂ ਕਦੀ ਖਾਲੀ ਨਹੀਂ ਜਾਂਦੀਆਂ।
कहाँ से ले अब दो स्ट्रीट है।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜ਼ਰੂਰ ਜੀ ਆਇਆਂ ਨੂੰ। ਹਾਂ, ਲੈ ਕੇ ਆਇਓ ਵੀਰ ਨੂੰ, ਜ਼ਰੂਰ ਲੈ ਕੇ ਆਇਓ ਜੋ।
बाबा देखिए।
ਹਾਂਜੀ, ਜ਼ਰੂਰ ਜ਼ਰੂਰ ਜੀ। ਨਹੀਂ ਨਹੀਂ, ਉਹ ਵੀਰ ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰੇ, ਹੋ ਜੂ ਠੀਕ ਹੈ।
ਆਵਾਜ਼ ਮਾਰ। ਚਲੋ ਠੀਕ ਹੈ।
ਚਲੋ ਧੰਨਵਾਦ ਜੀ, ਵਾਹਿਗੁਰੂ। ਇੱਧਰ ਨੂੰ ਹੀ ਲੈ ਜਾਓ ਸਿੱਧਾ। ਨਹੀਂ ਨਹੀਂ, ਤੁਸੀਂ ਵੱਡੇ। ਹਾਂ, ਚੰਗਾ ਵਾਹਿਗੁਰੂ।
ਕਿੱਧਰ ਜੀ?
ਇੱਧਰ ਨੂੰ ਹੀ ਸਿੱਧਾ ਲੈ ਜਾਓ, ਇੱਧਰ ਨੂੰ ਗੱਡੀ।
ਜਿੱਧਰ?
ਤੁਸੀਂ ਸੁਲਤਾਨਪੁਰ ਹੀ ਜਾਣਾ ਨਾ?
ਹਾਂਜੀ, ਜਿੱਧਰੋਂ ਆਏ ਆ ਹਰੀ ਕੇ ਪਤਾ ਨਹੀਂ ਇੱਧਰ ਗਲੀਆਂ ਤੋਂ ਵਾਪਸ ਆਈਏ ਫਿਰ।
ਆ ਇੱਧਰ ਨੂੰ ਸਿੱਧਾ ਲੈ ਜਾਓ। ਹਾਂਜੀ ਹਾਂਜੀ, ਇੱਧਰ ਹੀ। ਨਹੀਂ ਨਹੀਂ, ਤੁਸੀਂ ਉਧਰ ਨੂੰ ਕਿਉਂ ਜਾਣਾ? ਤੁਸੀਂ ਆਹ ਗੱਡੀ ਦਾ ਮਤਲਬ ਕਿ ਐ ਨੂੰ ਸਿੱਧਾ ਲੈ ਜਾਓ, ਇਹਨੇ ਰੋਡ ਤੇ ਤੁਹਾਨੂੰ ਚੜਾ ਦੇਣਾ ਅੱਗੇ ਬਨੇ। ਹਾਂਜੀ
ਨਹੀਂ, ਆਪਾਂ ਜਿਹੜੇ ਪਤਾ ਆਪਾਂ ਉਹ ਚੱਲਦੇ ਆ ਨਾ।
ਭਾਜੀ, ਉਹ ਮਤਲਬ ਕਿ ਉਹ ਘੁੰਮ ਕੇ ਤੁਸੀਂ ਉੱਤੋਂ ਦੀ ਆਓਗੇ 2 ਕਿਲੋਮੀਟਰ, ਇਹਨੇ ਸਿੱਧਾ ਤੁਹਾਨੂੰ ਇੱਥੇ ਰੋਡ ਤੇ ਚੜਾ ਦੇਣਾ।
ਚਲੋ ਠੀਕ ਹੈ।
ਹਾਂਜੀ ਹਾਂ, ਹਾਂਜੀ, ਤੁਸੀਂ ਉਧਰ ਦੀ ਆਏ ਹੋਣੇ ਨਾ ਮੇਨ ਅੱਡੇ ਥਾਣੀ।
ਆਏ ਵੀ ਇੱਧਰ ਹੀ।
ਅੱਛਾ, ਇਹਦੀ ਆਏ, ਫਿਰ ਇਹਦੀ ਜਾਓ ਫਿਰ।
छोड़ दे।
ਗੇਟ ਥਾਣੀ ਆਏ ਹੋਗੇ।
ਉਦਣ ਵੀ ਅਸੀਂ ਐਂ ਦੀ ਆਏ ਸੀ, ਐਂ ਦੀ ਗਏ।
ਠੀਕ ਠੀਕ, ਹਾਂਜੀ ਠੀਕ।
को पसंद मत कर।
ਨਹੀਂ ਨਹੀਂ, ਜ਼ਰੂਰ, ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ, ਹੋ ਠੀਕ ਆ।
ਹੂੰ, ਹੁਣ ਪਤਾ ਲੱਗਾ ਵਾ।
और तुम यहीं पर रहना।
ਹਾਂਜੀ, ਨਹੀਂ ਆਜੋ, ਵਾਹਿਗੁਰੂ ਮਿਹਰ ਕਰੂ, ਹੋ ਜੂ ਠੀਕ।
ਅੱਛਾ
ਪ੍ਰਿੰਸ ਸਾਹਿਬ, ਮੋਟਰ ਬੰਦ ਕਰੀ।
ਅੱਛਾ।
ਮੋਟੂ, ਮੋਟਰ ਬੰਦ ਕਰੀ।
पैसे तो लेके जाइए बाहर।
ਧੰਨਵਾਦ ਜੀ।
ਹੈਂ, ਪੈਸੇ ਪੈਸੇ ਬਾਬਾ ਜੀ, ਪੈਸੇ ਤੂੰ ਕੀ ਲੈਣਾ ਪੈਸਿਆਂ ਦਾ?
ਓਏ ਨਹੀਂ, ਆਵੇ ਮੈਂ ਤੈਨੂੰ ਤੈਨੂੰ ਮੈਂ ਦਊਂਗਾ ਤੈਨੂੰ।
ਪੈਸੇ ਦੇ ਦਿੱਤੇ ਆ,
ਉਹ ਤੇ ਮੈਂ ਦੇ ਦਿੱਤੇ ਪੈਸੇ।
ਆ ਹਾਂ, ਤੈਨੂੰ ਮੈਂ ਦਊਂਗਾ।
ਹੈਂ,
ਉਧਰ ਹਿਲਾ ਆ ਗਿਆ।
ਪੈਸੇ ਦੇ ਦਿੱਤੇ ਆ ਨਾ।
ਹਾਂ,
पैसा।
ਲੈ ਫੜ ਲੈ।
ਇਹਨਾਂ ਆ ਲੈ ਲਾ ਓਏ,
ਲੈ ਖੁਸ਼।
ਬਸ।
ਹੁਣ ਇਹਨਾਂ ਖੋਲ ਲੈਣੇ ਇਹਦੇ।
ਚਲੋ ਠੀਕ ਹੈ।
ਚੰਗਾ ਜੀ।
ਹਮਾਰੇ ਨੌਕਰੀ ਦੇ ਦੇ, ਹਮਾਰੇ ਨੌਕਰੀ।
ਹੈਂ, ਤੂੰ ਮੇਰੇ ਆਖੇ ਲੱਗਣਾ, ਆਖੇ ਲੱਗਣਾ।
ਹਾਂ, ਦੇ। ਹਾਂ।
ਆ
ਬਾਈ।
ਹਾਂ, ਕੀ ਤੂੰ ਮੇਰੇ ਆਖੇ ਲੱਗਦਾ?
ਦੇ ਪੈਸਾ। ਹਾਂ।
ਇੱਧਰ ਇੱਧਰ ਹੀ
ਮੈਂ ਲੱਗਦਾ ਮੈਨੂੰ 10 ਰੁਪਏ ਦੇ ਤੂੰ ਆਖਿਆ।
ਦੇ।
ਲੱਗੀ ਆਖਣਾ ਤੈਨੂੰ ਨੂੰ ਪਤਾ ਲੱਗਾ, ਮੈਨੂੰ ਪਤਾ ਕੀ ਆਂਦਾ ਏ।
भैया का रेल बना।
ਹਾਂ ਹਾਂ, ਉਧਰ ਹੁਣ ਇਹਨੇ ਉਹਦੇ ਦੁਆਲੇ ਹੋਏ ਨਾ।
ਆਂਦਾ ਨਾ ਮੈਨੂੰ ਪੈਸੇ ਲੈ ਕੇ ਦੇ।
पापा देखिए पूरा रेल बनाते
ਚੰਗਾ ਕਾਲ ਬਨਾਸੀ ਦਿਆਲ ਸਦੰਗ ਸੰਗੇ ਭੰਗਮ ਕੂਤੇ।
उड़ेगा। मुड़े दो।
ਇਧਰ ਹੁਣ ਇਹਨੇ ਉਹਦੇ ਦੁਆਲੇ ਰਹਿਣਾ ਹੁਣ ਇਹਨੇ।
रुको यार, फंस गए फंस।